ਜੁੜੇ ਰਹਿਣ ਲਈ ਤੁਹਾਡਾ।
ਤੇ ਗਿੱਦੜਬਾਹੇ ਦੀ ਚੋਣ ਆ ਜਿਹੜੀ ਉਹ ਲਗਭਗ 29 ਸਾਲ ਬਾਅਦ ਫਿਰ ਇੱਕ ਦਿਲਚਸਪ ਹੋ ਗਈ, ਕਿਉਂਕਿ 1995 ਚ ਮਨਪ੍ਰੀਤ ਬਾਦਲ ਵੇਲੇ ਬਾਈ ਇਲੈਕਸ਼ਨ ਇੱਥੋਂ ਹੋਇਆ ਸੀ। ਉਦੋਂ ਸਰਦਾਰ ਬੇਅੰਤ ਸਿੰਘ ਜਿਉਂਦੇ ਹੈਗੇ ਸੀ ਤੇ ਉਦੋਂ ਇਹ ਜਿਹੜੀ ਸੀਟ 1700 ਵੋਟ ਤੇ ਮਨਪ੍ਰੀਤ ਬਾਦਲ ਜਿੱਤਿਆ ਸੀ। ਮੰਨਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਉਹ ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ ਜਿਮਨੀ ਚੋਣ ਲੜਨਗੇ ਔਰ ਇਹਦੇ ਲਈ ਉਹਨਾਂ ਨੇ ਤਿਆਰੀ ਵਗੈਰਾ ਵੀ ਕਰ ਲਈ ਹੈਗੀ ਆ। ਜੋ ਇੱਕ ਸਾਇਲੈਂਟਲੀ ਜਿਹੜਾ ਗੱਠਜੋੜ ਹੁੰਦਾ ਸਿਆਸੀ ਪਾਰਟੀਆਂ ਦਾ, ਉਹ ਲੋਕ ਸਭਾ ਚੋਣਾਂ ਦਰਮਿਆਨ ਹੀ ਜਿਹੜਾ ਉਹ ਹੋ ਗਿਆ ਸੀ ਤੇ ਇਹ ਪਤਾ ਲੱਗਾ ਕਿ ਬੇਅਦਬੀ ਕਾਂਡ ਨਾਲ ਜੁੜੇ ਤੇ ਬਹਿਬਲ ਗੋਲੀ ਕਾਂਡ ਨਾਲ ਜੁੜੇ ਜਿਹੜੇ ਕੁਝ ਵਿਅਕਤੀ ਹੈ, ਉਹ ਵੀ ਟਿਕਟ ਲੈਣ ਦੇ ਚਾਹਵਾਨ ਹੈਗੇ ਆ ਤੇ ਇੱਕ ਜਿਹੜਾ ਪੁਰਾਣਾ ਅਕਾਲੀ ਦਲ ਹੈਗਾ, ਉਹਦੇ ਵਿੱਚੋਂ ਵੀ ਬਠਿੰਡੇ ਦਾ ਇੱਕ ਆਗੂ ਜਿਹੜਾ ਹੈਗਾ, ਉਹ ਗਿੱਦੜਬਾਹੇ ਤੋਂ ਮਤਲਬ ਇਲੈਕਸ਼ਨ ਲੜਨ ਦਾ ਚਾਹਵਾਨ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਹੁਣੇ-ਹੁਣੇ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਤੇ ਇਸ ਦੇ ਵਿੱਚ ਚਾਰ ਵਿਧਾਇਕ ਆ ਜਿਹੜੇ ਉਹ ਐਮਪੀ ਬਣ ਗਏ ਆ ਤੇ ਚਾਰਾਂ ਵਿਧਾਇਕਾਂ ਨੇ ਕੁਝ ਹਫ਼ਤਿਆਂ ਬਾਅਦ ਹੀ ਆਪਣੇ ਅਸਤੀਫੇ ਦੇ ਦੇਣੇ ਆ ਐਮਐਲਏ ਵਾਲੇ ਆ ਪੋਸਟਾਂ ਤੋਂ। ਤੇ ਗਿੱਦੜਬਾਹਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਜਿੱਤਣ ਕਰਕੇ ਹਲਕਾ ਖਾਲੀ ਹੋਇਆ ਤੇ ਇੱਥੇ ਹੁਣ ਸੰਭਾਵਨਾ ਆ ਰਹੀਆਂ ਕਿ ਜਿਹੜੇ ਗੁਪਤ ਸਮਝੌਤੇ ਸਿਆਸੀ ਪਾਰਟੀਆਂ ਨੇ ਕੀਤੇ ਹੁੰਦੇ ਆ ਚੋਣਾਂ ਨੂੰ ਲੈ ਕੇ, ਉਸੇ ਗੁਪਤ ਸਮਝੌਤੇ ਤਹਿਤ ਸੁਖਬੀਰ ਬਾਦਲ ਨੂੰ ਗਿੱਦੜਬਾਹਾ ਤੋਂ ਚੋਣ ਲੜਾਈ ਜਾ ਸਕਦੀ ਆ ਤੇ ਇੱਥੋਂ ਉਹਨਾਂ ਨੂੰ ਵਿਧਾਇਕ ਬਣ ਕੇ ਪੰਜਾਬ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ ਜਾ ਸਕਦੀਆਂ। ਕੀ ਆ ਸਾਰਾ ਮਾਮਲਾ, ਕਿਸ ਤਰ੍ਹਾਂ ਹੁੰਦੇ ਨੇ ਚੋਣਾਂ ਨੂੰ ਲੈ ਕੇ ਗੁਪਤ ਸਮਝੌਤੇ ਤੇ ਕੀ ਹੋਣ ਵਾਲਾ ਗਿੱਦੜਬਾਹਾ ਨੂੰ ਲੈ ਕੇ, ਇਸ ਸੰਭਾਵਨਾਵਾਂ ਤੇ ਆਓ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਦੇ ਨਾਲ।
ਹਾਲੀ ਸਾਹਿਬ, ਪੰਜਾਬ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਉਹ ਸੰਪੰਨ ਹੋ ਗਈਆਂ ਹੈਗੀਆਂ ਔਰ ਇਹਦੇ ਵਿੱਚ ਕੁਛ ਜਿਹੜੇ ਆ ਐਮਐਲਏ ਆ, ਉਹ ਲੋਕ ਸਭਾ ਦੀ ਚੋਣ ਜਿੱਤਣ ਵਿੱਚ ਸਫਲ ਰਹੇ ਆ, ਜਿਹ 'ਚ ਮੋਸਟਲੀ ਜਿਹੜੇ ਆਪਾਂ ਕਹਿ ਸਕਦੇ ਹੈਗੇ ਕਾਂਗਰਸ ਦੇ ਹੈਗੇ ਆ। ਗਿੱਦੜਬਾਹਾ ਜਿਹੜੀ ਲੋਕ ਵਿਧਾਨ ਸਭਾ ਸੀਟ ਆ, ਉਹ ਖਾਲੀ ਹੋ ਗਈ ਹੈਗੀ ਹੈ ਔਰ ਇੱਥੋਂ ਹੁਣ ਜਿਹੜੀ ਹੈਗੀ ਹੈ ਬਹੁਤ ਜਲਦ ਨਵੀਂ ਜਿਮਨੀ ਚੋਣ ਹੋਣ ਜਾ ਰਹੀ ਹੈ ਤੇ 20 ਜੂਨ ਦੇ ਆਸ-ਪਾਸ ਰਾਜਾ ਵੜਿੰਗ ਇਸ ਵਿਧਾਨ ਸਭਾ ਹਲਕੇ 'ਚ ਬਤੌਰ ਜਿਹੜਾ ਐਮਐਲਏ ਆਪਦਾ ਅਸਤੀਫਾ ਵਿਧਾਨ ਸਭਾ ਨੂੰ ਸੌਂਪ ਦੇਣਗੇ। ਉਸ ਅਸਤੀਫਾ ਸੌਂਪਣ ਤੋਂ 6 ਮਹੀਨੇ ਵਿੱਚ ਵਿੱਚ ਜਿਹੜੀ ਹੈਗੀ ਉਹ ਇਲੈਕਸ਼ਨ ਜਿਹੜੀ ਇੱਥੇ ਕਰਵਾਈ ਜਾਣੀ ਹੈਗੀ ਹੈ। ਔਰ ਇਹ ਮੰਨਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਉਹ ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ ਜਿਮਨੀ ਚੋਣ ਲੜਨਗੇ ਔਰ ਇਹਦੇ ਲਈ ਉਹਨਾਂ ਨੇ ਤਿਆਰੀ ਵਗੈਰਾ ਵੀ ਕਰ ਲਈ ਹੈਗੀ ਆ। ਜੋ ਇੱਕ ਸਾਇਲੈਂਟਲੀ ਜਿਹੜਾ ਗੱਠਜੋੜ ਹੁੰਦਾ ਸਿਆਸੀ ਪਾਰਟੀਆਂ ਦਾ, ਉਹ ਲੋਕ ਸਭਾ ਚੋਣਾਂ ਦਰਮਿਆਨ ਹੀ ਜਿਹੜਾ ਉਹ ਹੋ ਗਿਆ ਸੀ ਔਰ ਲੋਕ ਸਭਾ ਚੋਣਾਂ ਦੇ ਵਿੱਚ ਹੀ ਇਹ ਤੈਅ ਹੋ ਗਿਆ ਸੀ ਕਿ ਰਾਜੇ ਵੜਿੰਗ ਦਾ ਜਿੱਤਣਾ ਲਾਜ਼ਮੀ ਹੈਗਾ ਤੇ ਇਹ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ ਜਿਮਨੀ ਚੋਣ ਲੜਨਗੇ ਔਰ ਇਹਦੇ ਲਈ ਉਹਨਾਂ ਨੇ ਆਪਦਾ ਕੰਮ ਸ਼ੁਰੂ ਕਰਤਾ ਹੈਗਾ ਤੇ ਇਹ ਵੀ ਮੰਨਿਆ ਜਾ ਰਿਹਾ ਕਿ ਉਹ ਉਸ ਹਲਕੇ ਦੇ ਸਭ ਤੋਂ ਮਜ਼ਬੂਤ ਕੈਂਡੀਡੇਟ ਹੈਗੇ ਆ।
ਇਹਦੇ ਨਾਲ ਜਿਹੜੀਆਂ ਪੰਥਕ ਧਿਰਾਂ ਹੈਗੀਆਂ, ਉਹਨਾਂ ਨੇ ਵੀ ਉਮੀਦਵਾਰ ਲੱਭਣ ਦੀ ਕੋਸ਼ਿਸ਼ ਸ਼ੁਰੂ ਕਰਤੀ ਹੈ ਤੇ ਇਹ ਪਤਾ ਲੱਗਾ ਕਿ ਬੇਅਦਬੀ ਕਾਂਡ ਨਾਲ ਜੁੜੇ ਤੇ ਬਹਿਬਲ ਗੋਲੀ ਕਾਂਡ ਨਾਲ ਜੁੜੇ ਜਿਹੜੇ ਕੁਝ ਵਿਅਕਤੀ ਹੈ, ਉਹ ਵੀ ਟਿਕਟ ਲੈਣ ਦੇ ਚਾਹਵਾਨ ਹੈਗੇ ਆ ਤੇ ਇੱਕ ਜਿਹੜਾ ਪੁਰਾਣਾ ਅਕਾਲੀ ਦਲ ਹੈਗਾ, ਉਹਦੇ ਵਿੱਚੋਂ ਵੀ ਬਠਿੰਡੇ ਦਾ ਇੱਕ ਆਗੂ ਜਿਹੜਾ ਹੈਗਾ, ਉਹ ਗਿੱਦੜਬਾਹੇ ਤੋਂ ਮਤਲਬ ਇਲੈਕਸ਼ਨ ਲੜਨ ਦਾ ਚਾਹਵਾਨ ਹੈਗਾ। ਬਹੁਤ ਜਲਦੀ ਇਹ ਜਿਹੜੇ ਪੱਤੇ ਸਾਫ਼ ਹੋ ਜਾਣਗੇ ਤੇ ਗਿੱਦੜਬਾਹੇ ਦੀ ਚੋਣ ਆ ਜਿਹੜੀ ਉਹ ਲਗਭਗ 29 ਸਾਲ ਬਾਅਦ ਫਿਰ ਇੱਕ ਦਿਲਚਸਪ ਹੋ ਗਈ, ਕਿਉਂਕਿ 1995 ਚ ਮਨਪ੍ਰੀਤ ਬਾਦਲ ਵੇਲੇ ਬਾਈ ਇਲੈਕਸ਼ਨ ਇੱਥੋਂ ਹੋਇਆ ਸੀ। ਉਦੋਂ ਸਰਦਾਰ ਬੇਅੰਤ ਸਿੰਘ ਜਿਉਂਦੇ ਹੈਗੇ ਸੀ ਤੇ ਉਦੋਂ ਇਹ ਜਿਹੜੀ ਸੀਟ 1700 ਵੋਟ ਤੇ ਮਨਪ੍ਰੀਤ ਬਾਦਲ ਜਿੱਤਿਆ ਸੀ। ਔਰ ਉਸੇ ਤਰ੍ਹਾਂ ਹੀ ਲੜਾਈ ਤਾਂ ਸਾਨੂੰ 29 ਸਾਲ ਬਾਅਦ ਇੱਕ ਵਾਰ ਫਿਰ ਵੇਖਣ ਨੂੰ ਮਿਲੂਗੀ ਕਿ ਸੁਖਬੀਰ ਸਿੰਘ ਬਾਦਲ ਇੱਥੇ ਆਪਦੇ ਵਿਰੋਧੀਆਂ ਨਾਲ ਇਲੈਕਸ਼ਨ ਜਿਹੜਾ ਹੈਗਾ ਗਿੱਦੜਬਾਹਾ ਦੇ ਵਿੱਚ ਲੜੂਗਾ। ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦੇ ਜਾਂ ਨਹੀਂ ਚੜ੍ਹਦੇ, ਇਹ ਹਜੇ ਆਪਾਂ ਥੋੜ੍ਹੀ ਜਿਹੀ ਵਾਰੀ ਵੇਟ ਕਰਨੀ ਪਊਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।